ਸ਼ੀਟ ਫਾਈਲ ਕੀਤੀ ਹੈ ਅ, ਰਾਹੁਲ ਜੀ ਦੇ ਖਿਲਾਫ, ਸੋਨੀਆ ਗਾਂਧੀ ਜੀ ਦੇ ਖਿਲਾਫ। ਸੋ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਜਿਸ ਪ੍ਰਕਾਰ ਈਡੀ, ਸੀਬੀਆਈ ਏਜੰਸੀਜ਼ ਕੰਮ ਕਰ ਰਹੀਆਂ, ਇਹ ਬਿਲਕੁਲ ਪਾਰਸ਼ਲ ਹੈ। ਇਹ ਏਜੰਸੀਜ਼ ਨੇ ਬਿਲਕੁਲ ਗੋਡੇ ਟੇਕਤੇ ਹੈ ਸੱਤਾ ਸਰਕਾਰ ਦੇ ਸਾਹਮਣੇ। ਔਰ ਅੱਜ ਉਸ ਪਰਿਵਾਰ ਤੇ, ਜਿਸ ਪਰਿਵਾਰ ਸਦੀਆਂ ਤੋਂ, ਇੱਕ ਸਦੀ ਹੋ ਗਈ ਉਹਨਾਂ ਨੂੰ ਰਾਜਨੀਤੀ ਦੇ ਵਿੱਚ, ਉਸ ਪਰਿਵਾਰ ਨੂੰ ਇਸ ਤਰ੍ਹਾਂ ਦਾ ਕਦੇ ਨਹੀਂ ਹੋਇਆ ਸੀ। ਬੜੀਆਂ ਸਰਕਾਰਾਂ ਆਈਆਂ, ਆਪੋਜੀਸ਼ਨ ਵੀ ਹੋਈਆਂ, ਕਿ ਈਡੀ ਨੇ ਉਹਨਾਂ ਦੇ ਖਿਲਾਫ ਚਾਰਜ ਸ਼ੀਟ ਫਾਈਲ ਕੀਤੀ ਹੋਵੇ। ਜਦੋਂ ਕੁਝ ਨਹੀਂ ਮਿਲਿਆ ਤੇ ਉਦੋਂ ਚਾਰਜ ਸ਼ੀਟ ਫਾਈਲ ਕਰ ਦਿੱਤੀ। ਸੋ ਅੱਜ ਅਸੀਂ ਈਡੀ ਦੇ ਦਫ਼ਤਰ ਦੇ ਬਾਹਰ ਸਿੰਬੋਲਿਕ ਆਪਦਾ ਪ੍ਰੋਟੈਸਟ ਕਰਾਂਗੇ ਤਾਂ ਜੋ ਇਸ ਗੁੰਗੀ ਬਹਿਰੀ ਸਰਕਾਰ ਦੇ ਕੰਨਾਂ ਤੱਕ ਅਸੀਂ ਆਵਾਜ਼ ਪਹੁੰਚਾ ਸਕੀਏ।
ਪਰ ਰਾਜਾ ਜੀ, ਬੀਜੇਪੀ ਦਾ ਕਹਿਣਾ ਹੈ ਕਿ ਇਹ ਮਾਮਲਾ ਸਾਡੀ ਵੀ ਸਰਕਾਰ ਆਉਣ ਤੋਂ ਪਹਿਲਾਂ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਦੇ ਤੋਂ ਬਾਅਦ ਜਿਹੜਾ ਇਹ ਚੱਲਿਆ ਹੈਗਾ। ਕਹਿੰਦੇ ਇਹਦੇ ਚ ਬੀਜੇਪੀ ਦਾ ਤਾਂ ਅ, ਕੋਈ ਰੋਲ ਹੀ ਨਹੀਂ ਹੈਗਾ ਕਿਸ ਤਰ੍ਹਾਂ ਦਾ।
ਬਿਲਕੁਲ ਸੌ ਪਰਸੈਂਟ ਬੀਜੇਪੀ ਦਾ ਰੋਲ ਹੈ। ਕਿਹੜੀ ਪਬਲਿਕ ਲਿਟੀਗੇਸ਼ਨ ਸੀਗੀ ਜਿਹਦੇ ਤਹਿਤ ਇਹ ਮਾਮਲਾ ਦ- ਅ, ਦਰਜ ਹੋਇਆ, ਚੱਲਿਆ? ਇਹ ਹੁਣ ਜਦੋਂ ਦੇ ਈਡੀ ਦਾ ਇਹਨਾਂ ਨੇ ਸਾਰੇ ਰੂਲ ਐਂਡ ਰੈਗੂਲੇਸ਼ਨ ਬਦਲ ਕੇ ਸਮਨਿੰਗ ਜਾਰੀ ਸ਼ੁਰੂ ਕੀਤੀ ਹੈ, ਲਿਟੀਗੇਸ਼ਨ ਹੋ ਸਕਦਾ ਕਿਸੇ ਨੇ ਪੀਆਈਐਲ ਪਾਈ ਹੋਵੇ, ਲੇਕਿਨ ਉਹਦੀ ਸ਼ੁਰੂਆਤ, ਉਹਦੀ ਗੱਲਬਾਤ, ਸਾਡੀ ਪਾਰਟੀ ਹੈ, ਸਾਡੀ ਪਾਰਟੀ ਨੇ ਨੈਸ਼ਨਲ ਹਰਾਲਡ ਨੂੰ ਪੈਸੇ ਦਿੱਤੇ ਜਾਂ ਨਾ ਦਿੱਤੇ, ਮੈਂ ਬਲਬੀਰ ਸਿੰਘ ਜੀ ਨੂੰ ਪੈਸੇ ਦਿੱਤੇ ਜਾਂ ਨਾ ਦਿੱਤੇ, ਜਾਂ ਉਹਨਾਂ ਨੇ ਮੈਨੂੰ ਦਿੱਤੇ ਜਾਂ ਨਾ ਦਿੱਤੇ, ਤੁਹਾਡਾ ਕੀ ਮਤਲਬ ਹੈ ਬਈ? ਖਾਮ ਖਾ ਹਰਾਸ ਕਰਦੇ ਹੋ। ਜਿੰਨਾ ਪੈਸਾ ਤੁਸੀਂ ਲਾ ਰਹੇ ਹੋ, ਜੋ ਤੁਸੀਂ ਇੰਸਟੀਟਿਊਸ਼ਨ ਦੀ ਬਰਬਾਦੀ ਕੀਤੀ, ਉਹ ਕਿਸੇ ਨੇ ਨਹੀਂ ਕੀਤੀ। ਸਾਨੂੰ ਨਾ ਦੱਸੋ ਕਿ ਕੀ ਹੈ। ਤੁਸੀਂ ਸਾਰੀ ਦੁਨੀਆ, ਲਾਲੂ ਯਾਦਵ ਤੋਂ ਲੈ ਕੇ ਸਾਰੀ ਦੁਨੀਆ ਤੁਸੀਂ ਫੜ ਫੜ ਕੇ ਅੰਦਰ ਦੇਤੀ। ਆਪੋਜੀਸ਼ਨ ਦੇ ਲੋਕ ਆਵਾਜ਼ ਬੰਦ ਕਰਨਾ ਚਾਹੁੰਦੇ। ਇਹ ਸਰਕਾਰਾਂ ਦਾ ਕੰਮ ਹੋ ਗਿਆ ਜੀ। ਚਾਹੇ ਉਹ ਪੰਜਾਬ 'ਚ ਸਰਕਾਰ ਹੈ ਤਾਂ ਪੰਜਾਬ 'ਚ ਇਦਾਂ ਕਰੇਗੀ ਸਰਕਾਰ, ਅਗਰ ਦਿੱਲੀ ਦੀ ਸਰਕਾਰ ਹੈ ਤਾਂ ਦਿੱਲੀ 'ਚ ਇਦਾਂ ਕਰੇਗੀ।
तो आज किस तरह का प्रोटेस्ट रहेगा सर आप?
सो सिंबॉलिक आज प्रोटेस्ट है और क्या है, सिंबॉलिक प्रोटेस्ट है कि ये अन्याय है, ये ज्यादती है, ये धक्का है, देश के लोग सहन नहीं करेंगे।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।